ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਅੱਜ ਆਪਾਂ ਬਣਾਵਾਂਗੇ ਵਧੀਆ ਜਿਹਾ ਸੈਲਡ, ਤੇ ਆਜੋ ਤੁਸੀਂ ਵੀਡੀਓ ਦੇ ਨਾਲ ਬਣ ਜਾਓ ਜੀ। ਤੇ ਬਹੁਤ ਹੀ ਗੁਣਾਂ ਨਾਲ ਭਰਪੂਰ ਸੈਲਡ ਆ ਜਿਹੜਾ ਬਣਾਵਾਂਗੇ ਆਪਾਂ, ਕਿਉਂਕਿ ਜਿਹੜਾ ਕੋਈ ਖੀਰਾ ਵਗੈਰਾ ਊਂ ਨਹੀਂ ਖਾਂਦਾ ਨਾ, ਰੋਟੀ ਦੇ ਨਾਲ ਤੁਸੀਂ ਇਸ ਤਰ੍ਹਾਂ ਸੈਲਡ ਆ ਜਿਹੜਾ ਬਣਾ ਕੇ ਖਾ ਸਕਦੇ ਹੋ। ਦੁਪਹਿਰੇ ਜਿਵੇਂ ਆਪਾਂ ਨੂੰ ਛੋਟੀ ਮੋਟੀ ਭੁੱਖ ਲੱਗਦੀ ਹੋਵੇ, ਤੁਸੀਂ ਪਲੇਟ ਭਰ ਕੇ ਬਣਾ ਕੇ ਖਾ ਸਕਦੇ ਹੋ ਇਸ ਤਰ੍ਹਾਂ। ਤੇ ਕਿਉਂਕਿ ਇਹ ਚੀਜ਼ਾਂ ਹੁੰਦੀਆਂ ਜਿਹੜੇ ਸਿਹਤ ਵਾਸਤੇ ਜ਼ਰੂਰੀ ਹੁੰਦੀਆਂ ਹੈ ਨਾ, ਨਾਲ ਗਰਮੀ ਦੇ ਵਿੱਚ ਤਾਂ ਪਾਣੀ ਵਾਲੀਆਂ ਚੀਜ਼ਾਂ ਜਿਹੜੀਆਂ ਵੱਧ ਤੋਂ ਵੱਧ ਆਪਾਂ ਨੂੰ ਖਾਣੀਆਂ ਚਾਹੀਦੀਆਂ। ਹਰੀਆਂ ਸਬਜ਼ੀਆਂ ਹੋਈਆਂ, ਖੀਰੇ ਅਤੇ ਹੋਰ ਤਰਬੂਜ ਵਗੈਰਾ ਸਾਰੇ ਆਪਾਂ ਨੂੰ ਵੱਧ ਤੋਂ ਵੱਧ ਖਾਣੇ ਚਾਹੀਦੇ ਆ। ਅਤੇ ਕਿਉਂਕਿ ਗਰਮੀ ਦੇ ਵਿੱਚ ਸਰੀਰ ਨੂੰ ਪਾਣੀ ਦੀ ਬਹੁਤ, ਪਾਣੀ ਤਾਂ ਵੈਸੇ ਵੀ ਆਪਾਂ ਨੂੰ ਲੋੜ ਹੁੰਦੀ ਹੈ ਅਤੇ ਪੀਣਾ ਚਾਹੀਦਾ ਵੱਧ ਤੋਂ ਵੱਧ। ਅਤੇ ਪਰ ਫਿਰ ਵੀ ਕੰਮਾਂ ਕਾਰਾਂ 'ਚ ਆਪਾਂ ਕਈ ਵਾਰ ਬਸ ਇਗਨੋਰ ਕਰ ਦਿੰਦੇ ਹਾਂ ਨਾ, ਬਿੰਦ ਨੂੰ ਪੀਂਦੇ ਹਾਂ, ਝੱਟ ਨੂੰ ਪੀਂਦੇ ਹਾਂ, ਟਾਈਮ ਲੰਘਾ ਦਿੰਦੇ ਹਾਂ। ਕਿਉਂਕਿ ਆਪਾਂ ਨੂੰ ਕੰਮ ਕਾਰ ਦਾ ਲਾਲਚ ਹੋ ਜਾਂਦਾ ਵੀ ਚਲੋ ਜਲਦੀ ਨਿਬੇੜ ਲਈਏ। ਅਤੇ ਪਰ ਤੁਸੀਂ ਇਸ ਤਰ੍ਹਾਂ ਜੇ ਬਣਾ ਕੇ ਖਾ ਲਓਗੇ ਤਾਂ ਵਧੀਆ ਚੀਜ਼ ਹੈ। ਇਹਦੇ ਵਿੱਚ ਖੀਰੇ ਵੀ ਆ ਜਾਣਗੇ, ਦਹੀਂ ਵੀ ਆ ਜੂਗੀ, ਫਲ ਵੀ ਆ ਜੂਗਾ। ਅਤੇ ਪੁਦੀਨਾ ਗਰਮੀ ਦੇ ਵਿੱਚ ਬਹੁਤ ਚੰਗੀ ਚੀਜ਼ ਹੈ ਨਾ, ਜੇ ਖਾਧੀ ਜਾਵੇ ਤਾਂ। ਅਤੇ ਲਓ ਜੀ, ਆਪਾਂ ਦੋ ਖੀਰੇ ਲਏ ਸੀਗੇ ਅਤੇ ਡੇਢ ਕੁ ਖੀਰਾ ਜਿਹੜਾ ਆਪਾਂ ਪਾ ਲਿਆ ਹੈਗਾ। ਦੋ ਜਣੇ ਐ ਸੀ, ਸਾਨੂੰ ਦੋ ਕੌਲੀਆਂ ਬਣ ਜਾਣਗੀਆਂ, ਬੀਬੀ ਨੇ ਤਾਂ ਖਾਣਾ ਨਹੀਂ। ਅਤੇ ਕਿਉਂਕਿ ਇਹ ਜ਼ਿਆਦਾ ਬਣਾਉਣ ਵਾਲੀ ਚੀਜ਼ ਹੁੰਦੀ ਨਹੀਂ, ਫਿਰ ਰੱਖਣੀ ਪੈਂਦੀ ਨਹੀਂ ਇਹ, ਕਿਉਂਕਿ ਖਰਾਬ ਹੋ ਜਾਂਦੀ ਹੈ। ਅਤੇ ਉਨੀ ਕੁ ਆਪਾਂ ਬਣਾਵਾਂਗੇ ਜਿੰਨਾ ਖਾਧਾ ਜਾਵੇ, ਬਸ ਦੋ ਕੌਲੀਆਂ ਬਣ ਜਾਣਗੀਆਂ ਆਪਾਂ ਨੂੰ। ਅਤੇ ਡੇਢ ਕੁ ਖੀਰਾ ਜਿਹੜਾ ਆਪਾਂ ਲੱਛੇ ਬਣਾ ਲਿਆ ਇਹਦੇ। ਅਤੇ ਤੁਸੀਂ ਬਰੀਕ ਵੀ ਕੱਟ ਸਕਦੇ ਹੋ ਜੇ ਇਸ ਤਰ੍ਹਾਂ ਨਹੀਂ ਲੱਛੇ ਬਣਾਉਣੇ। ਅਤੇ ਚਲੋ ਮੈਂ ਵੀਡੀਓ ਬਣਾਉਣੀ ਸੀ, ਵੀਡੀਓ ਦੇ ਵਿੱਚ ਐਂ ਹੁੰਦਾ ਵੀ ਵੀਡੀਓ ਜਿੰਨੀ ਆਪਾਂ ਸੋਹਣੀ ਬਣਾਵਾਂਗੇ ਨਾ, ਵਧੀਆ ਲੱਗਦੀ ਹੈ। ਅਤੇ ਜੇ ਆਪਾਂ ਵੈਸੇ ਘਰੇ ਬਣਾਉਣਾ ਤਾਂ ਆਪਾਂ ਬਰੀਕ ਬਰੀਕ ਕੱਟ ਕੇ ਬਣਾ ਸਕਦੇ ਹਾਂ। ਅਤੇ ਹੁਣ ਇੱਧਰ ਆਪਾਂ ਦਹੀਂ ਲੈ ਲਈ ਸੀਗੀ, ਇਹਨੂੰ ਫੈਟ ਲਿਆ ਸੀਗਾ। ਇਹਦੇ ਵਿੱਚ ਕਾਲੀ ਮਿਰਚ ਕੁੱਟ ਕੇ, ਲਾਲ ਮਿਰਚ ਅਤੇ ਲੂਣ ਸਵਾਦ ਦੇ ਹਿਸਾਬ ਨਾਲ, ਅਤੇ ਇਹ ਆਪਾਂ ਅਨਾਰ ਲਿਆ ਸੀਗਾ, ਦਾਣੇ ਕੱਢ ਕੇ ਪਾ ਲਿਆ। ਅਤੇ ਇਹ ਆਪਾਂ ਪੁਦੀਨੇ ਦੀਆਂ ਪੱਤੀਆਂ ਅਤੇ ਪਿਆਜ਼ ਉੱਪਰ ਦੀ ਪਾ ਲਿਆ ਥੋੜ੍ਹਾ ਜਿਹਾ। ਇਹ ਸਮਾਨ ਆ ਜਿਹੜਾ ਤੁਸੀਂ ਆਪਦੀ ਮਰਜ਼ੀ ਮੁਤਾਬਕ ਪਾ ਸਕਦੇ ਹੋ, ਜਿਹੜਾ ਤੁਹਾਨੂੰ ਨਹੀਂ ਵਧੀਆ ਲੱਗਦਾ ਤੁਸੀਂ ਹਟਾ ਵੀ ਸਕਦੇ ਹੋ, ਅਤੇ ਜੇ ਕੋਈ ਹੋਰ ਚੀਜ਼ ਵਧੀਆ ਲੱਗਦੀ ਹੈ ਤੁਹਾਨੂੰ, ਉਹ ਤੁਸੀਂ ਪਾ ਸਕਦੇ ਹੋ ਉਹ 'ਚ। ਅਤੇ ਇਹ ਸੈਲਡ ਆ ਜਿਹੜਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ, ਬਹੁਤ ਹੀ ਟੇਸਟੀ। ਅਤੇ ਇੱਕ ਵਾਰ ਤੁਸੀਂ ਬਣਾਇਓ ਜ਼ਰੂਰ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਰ ਦਿਆ ਕਰੋ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ, ਤੇ ਜ਼ਿਆਦਾ ਟਾਈਮ ਨਹੀਂ ਲੱਗਦਾ।
ਤੇ ਲਓ ਜੀ, ਹੁਣ ਦਹੀਂ ਆਪਾਂ ਜਿਹੜਾ ਤਿਆਰ ਕੀਤਾ ਸੀਗਾ ਤੇ ਇਹ ਉੱਪਰ ਪਾ ਦਿੱਤਾ ਆਪਾਂ ਇਹਦੇ ਸੈਲਡ ਦੇ। ਤੇ ਦਹੀਂ ਥੋੜ੍ਹਾ ਜਿਹਾ ਤੁਸੀਂ ਥਿੱਕ ਲੈ ਲਓ, ਮੇਰਾ ਦਹੀਂ ਅੱਜ ਥੋੜ੍ਹਾ ਜਿਹਾ ਪਤਲਾ ਸੀਗਾ। ਤੇ ਇਹ ਜਿੰਨਾ ਗਾੜ੍ਹਾ ਦਹੀਂ ਹੋਊਗਾ ਉਨਾ ਹੀ ਵਧੀਆ ਬਣਦਾ, ਕਿਉਂਕਿ ਫਿਰ ਗਾੜ੍ਹਾ ਦਹੀਂ ਹੁੰਦਾ ਜਿਹੜਾ ਉੱਪਰ ਸਾਰੇ ਕੋਟ ਹੋ ਜਾਂਦਾ। ਤੇ ਅੱਜ ਮੇਰਾ ਦਹੀਂ ਥੋੜ੍ਹਾ ਜਿਹਾ ਪਤਲਾ ਸੀਗਾ, ਤਾਂ ਕਰਕੇ ਥੋੜ੍ਹਾ ਜਿਹਾ ਉੱਪਰ ਘੱਟ ਕੋਟ ਹੋਇਆ। ਤੇ ਪਰ ਟੇਸਟ ਆ ਜਿਹੜਾ ਵਧੀਆ ਆਊਗਾ ਆਪਾਂ ਨੂੰ, ਦਹੀਂ ਖੱਟਾ ਨਾ ਹੋਵੇ। ਤੇ ਕਈ ਵਾਰ ਦਹੀਂ ਆਪਣਾ ਜ਼ਿਆਦਾ ਖੱਟਾ ਹੁੰਦਾ, ਫਿਰ ਵੀ ਨਹੀਂ ਵਧੀਆ ਲੱਗਣਾ ਇਹ ਖਾਣ 'ਚ। ਤੇ ਦਹੀਂ ਨੋਰਮਲ ਜਿਹਾ ਹੋਵੇ ਬਸ, ਖੱਟਾ ਨਾ ਹੋਵੇ। ਤੇ ਦੇਖੋ ਕਿੰਨਾ ਵਧੀਆ ਆਪਣਾ ਸੈਲਡ ਆ ਜਿਹੜਾ ਬਣ ਕੇ ਤਿਆਰ ਹੈ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਖਾਇਓ ਜੀ, ਬੱਚਿਆਂ ਨੂੰ ਬਣਾ ਕੇ ਦਿਓ, ਕਿਉਂਕਿ ਗਰਮੀ ਦੇ ਵਿੱਚ ਠੰਡੀਆਂ ਠੰਡੀਆਂ ਚੀਜ਼ਾਂ ਖਾਣ ਦਾ ਜੀ ਕਰਦਾ ਹੁੰਦਾ ਹੈ ਨਾ। ਤੇ ਦੁਪਹਿਰੇ ਨਾ ਕਈ ਵਾਰ ਇੰਨੀ ਗਰਮੀ ਹੋ ਜਾਂਦੀ ਹੈ, ਚਾਹ ਪੀਣ ਨੂੰ ਜੀ ਨਹੀਂ ਕਰਦਾ, ਤੇ ਫਿਰ ਇਸ ਤਰ੍ਹਾਂ ਤੁਸੀਂ ਸੈਲਡ ਆ ਜਿਹੜਾ ਬਣਾ ਕੇ ਖਾ ਸਕਦੇ ਹੋ। ਹੁਣ ਇੱਧਰ ਆਪਾਂ ਸੋਹਣੀ ਜਿਹੀ ਪਲੇਟ ਲੈ ਲਈ ਹੈ ਤੇ ਇਹਦੇ ਵਿੱਚ ਪਾ ਲੈਂਦੇ ਹਾਂ। ਦੇਖੋ ਕਿੰਨਾ ਵਧੀਆ ਲੱਗ ਰਿਹਾ। ਤੇ ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਿਓ ਜੀ ਮੇਰੀ ਦਿੱਤੀ ਹੋਈ ਰੈਸਪੀ ਤੇ। ਤੇ ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੁੰਦੀ ਹੈ ਤਾਂ ਕਮੈਂਟ ਕਰ ਦਿਆ ਕਰੋ ਜੀ, ਆਪਾਂ ਜ਼ਰੂਰ ਤੁਹਾਡੇ ਕਹਿਣ 'ਤੇ ਬਣਾ ਕੇ ਪਾਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ, ਇਹ ਆਪਣੀ ਰਿਕੁਐਸਟ ਹੈ, ਕਿਉਂਕਿ ਵੀਡੀਓ ਬਣਾਉਣ 'ਤੇ ਬਹੁਤ ਮਿਹਨਤ ਲੱਗਦੀ ਹੈ। ਤੇ ਹੋਰ ਵੀ ਕੰਮਕਾਰ ਹੁੰਦੇ ਆ ਨਾ ਘਰਾਂ ਦੇ, ਵੀਡੀਓ ਬਣਾਉਣੀ ਹੁੰਦੀ ਹੈ, ਫਿਰ ਐਡਿਟ ਕਰਨੀ ਹੁੰਦੀ ਹੈ, ਪਾਉਣੀ ਹੁੰਦੀ ਹੈ। ਫਿਰ ਤੁਸੀਂ ਦੇਖ ਜ਼ਰੂਰ ਲਿਆ ਕਰੋ ਜੀ, ਜਾਂਦੇ ਜਾਂਦੇ ਲਾਈਕ ਵੀ ਕਰ ਜਿਆ ਕਰੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਜਿਆ ਕਰੋ, ਤੁਹਾਨੂੰ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ। ਤੇ ਲੋ ਜੀ, ਆਪਣਾ ਸੈਲਡ ਬਣ ਕੇ ਤਿਆਰ ਹੈ। ਤੇ ਤੁਸੀਂ ਵੀ ਇੱਕ ਵਾਰੀ ਠੰਡਾ ਠੰਡਾ ਸੈਲਡ ਆ ਜਿਹੜਾ ਬਣਾ ਕੇ ਖਾਇਓ ਤੇ ਫਿਰ ਦੱਸਿਓ ਤੁਸੀਂ ਕਿੰਨਾ ਕੁ ਵਧੀਆ ਬਣਿਆ, ਕਿੰਨਾ ਕੁ ਟੇਸਟੀ ਲੱਗਿਆ। ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਹੁਣ ਮਿਲਦੇ ਆਪਾਂ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਹੈ, thank you ਸਾਰਿਆਂ।